ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣ ਦੀ ਲੋੜ ਆ ਕਿ ਜੋ ਉਹ ਉਹ ਤੇ ਕਰਨਾ ਚਾਹ ਰਹੇ ਆ, ਉਹਦੇ ਉਹਦੇ ਵਿੱਚ ਆਪਾਂ ਵੀ ਨਾ ਆਪਣਾ ਯੋਗਦਾਨ ਹੋਵੇ, ਆਪਾਂ ਵੀ ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣੀਏ, ਇੱਕ ਦੂਜੇ ਨੂੰ ਭੰਡਣ ਵਾਸਤੇ, ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਾਨੂੰਨ ਦੀਆਂ ਕਿਹੜੀਆਂ ਗੱਲਾਂ ਵਾ। ਕਾਨੂੰਨ ਮੇਰਾ ਖਿਆਲ ਹੈ ਕਿ ਕਈ ਸਾਲਾਂ ਤੋਂ ਐਨਐਸਏ ਕਿਸੇ ਹਿੰਦੁਸਤਾਨ 'ਚ ਨਹੀਂ ਲੱਗਾ, ਮੇਰੇ ਖਿਆਲ ਪੱਚੀ ਤੀਹ ਸਾਲ ਤੋਂ, ਤੇ ਜੇ ਉਹ ਨੌਜਵਾਨਾਂ ਤੇ ਲੱਗਾ ਤੇ ਉਹ ਦੋ ਦੋ ਤਿੰਨ ਤਿੰਨ ਸਾਲ ਤੱਕ ਵਧਾਇਆ ਜਾ ਰਿਹਾ। ਕਾਨੂੰਨ ਨਾਮ ਦੀ ਕੋਈ ਸੰਵਿਧਾਨ ਦੀਆਂ ਗੱਲਾਂ ਖਾਲੀ ਕਾਗਜ਼ਾਂ 'ਚ ਹੀ ਆ, ਪਰ ਪ੍ਰੈਕਟੀਕਲ ਤੌਰ ਤੇ ਮੇਰਾ ਖਿਆਲ ਲੱਖਾ ਸਿਧਾਣਾ ਜੀ ਇੱਕ ਬੜੀ ਪੰਜਾਬ ਦੀ ਜਾਣੀ ਪਛਾਣੀ ਸ਼ਖਸੀਅਤ ਆ ਕਿ ਜਿਹੜੇ ਉਹ ਪੰਜਾਬ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਲੋਕਾਂ ਨਾਲ ਇਹੋ ਜਿਹਾ ਕੁਝ ਵਾਪਰ ਸਕਦਾ ਤੇ ਆਮ ਲੋਕਾਂ ਨਾਲ ਦਿਨ ਦਿਹਾੜੇ ਰੋਜ਼ ਥਾਣਿਆਂ ਤੇ ਕਚਹਿਰੀਆਂ 'ਚ ਕੀ ਹੋ ਰਿਹਾ, ਉਹ ਉਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਗਿਣਤੀ 'ਚ ਹੋ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਲੋਕਾਂ ਨਾਲ ਜਿਹੜੇ ਪੰਜਾਬ ਦੀ ਆਵਾਜ਼, ਪੰਜਾਬੀਅਤ ਦੀ, ਕਿਸਾਨੀਆਂ ਦੀ, ਜਵਾਨੀ ਦੀ ਕੋਈ ਮੀਡੀਆ ਦੇ ਥਰੂ ਕਰਨ ਵਾਲਾ ਹੋਵੇ, ਕੋਈ ਨਸ਼ਿਆਂ ਦੇ ਖਿਲਾਫ ਲੜਨ ਵਾਲਾ ਹੋਵੇ, ਪਰਮਿੰਦਰ ਸਿੰਘ ਝੋਟੇ ਵਰਗਾ, ਕੋਈ ਬੇਅਦਬੀ ਦੇ ਖਿਲਾਫ ਮੋਰਚਾ ਲਾਉਣ ਵਾਸਤੇ ਬੈਠਾ ਹੋਵੇ ਜਗਜੀਤ ਸਿੰਘ ਵਰਗਾ, ਤੇ ਕਿਸੇ ਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ। ਉਲਟਾ ਕਿ ਉਹਨਾਂ ਨੂੰ ਉਹਨਾਂ ਦੇ ਕੇਸ ਦਰਜ ਕੀਤੇ ਜਾ ਰਹੇ ਆ, ਉਹਨਾਂ ਦੇ ਪਰਿਵਾਰਾਂ ਤੇ ਕੀਤੇ ਜਾ ਰਹੇ ਆ, ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ, ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ। ਪਰ ਗੁਰੂ ਮਹਾਰਾਜ ਵਾਲੇ ਬੇਅੰਤ ਆ, ਮੇਰਾ ਖਿਆਲ ਹੈ ਕਿ ਦਬਾਈ ਨਹੀਂ ਜਾ ਸਕਦੀ। ਆਪਾਂ ਸਾਰੇ ਜਾਣੇ ਇੱਕ ਹੋਈਏ, ਆਪੇ ਸਾਰੇ ਜਾਣੇ ਹੰਭਲਾ ਮਾਰੀਏ। ਸਾਡੇ ਨੌਜਵਾਨ ਜਿਹੜੇ ਮੀਡੀਆ ਦੇ ਥਰੂ ਪੰਜਾਬ ਦੀ ਗੱਲ, ਸਿੱਖੀ ਦੀ ਗੱਲ ਨੂੰ ਅੱਗੇ ਲੈ ਕੇ ਜਾਣਾ ਜਾਂ ਜਸਵੀਰ ਸਿੰਘ ਮੁਕਤਸਰ ਵਰਗੇ, ਉਹਨਾਂ ਨਾਲ ਵੀ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ। ਜਿਹੜੇ ਇੱਥੇ ਸਾਡੇ ਸੱਭਿਆਚਾਰ ਨੂੰ ਗੰਧਲਾ ਕਰਦੇ ਆ, ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੇ, ਸਾਡੀ ਨੌਜਵਾਨੀ ਨੂੰ ਗਲਤ ਪਾਸੇ ਲਿਜਾਣਾ ਚਾਹੁੰਦੇ ਆ, ਉਹਨਾਂ ਚੈਨਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਹੋਣ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾ ਰਿਹਾ। ਤੇ ਜਿਹੜੇ ਕੋਈ ਆਪਣੀ ਕੌਮ ਦੀ, ਆਪਣੇ ਧਰਮ ਦੀ, ਆਪਣੀ ਕਿਸਾਨੀ ਦੀ, ਆਪਣੀ ਜਵਾਨੀ ਦੀ ਗੱਲ ਕਰਦੇ ਹੋਣ, ਉਹਨਾਂ ਦੇ ਪੇਜ ਕਦੋਂ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਸਾਰੀਆਂ ਧਿਰਾਂ ਨੂੰ, ਸਾਰਿਆਂ ਨੂੰ ਆਪਣੇ ਧੜੇਬੰਦੀਆਂ, ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਨਹੀਂ ਤੇ ਇਹ ਜਿਹੜੇ ਵਰਤਾਰੇ ਆ, ਉਹ ਬੀਬੀ ਨੈਂਸੀ ਜੀ ਹੁਣੇ ਕਹਿ ਕੇ ਗਏ, ਮੈਂ ਅਸੀਂ ਪੰਤਾਲੀ ਦਿਨ, ਪੰਜਾਹ ਦਿਨ, ਇੱਥੇ ਤੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਲੋਕ ਰੋਂਦੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਤੁਸੀਂ ਇਹਦੇ ਤੇ ਬਹੁਤ ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇਹ ਲੜਾਈ ਬਹੁਤ ਲੰਬੀ ਆ, ਇਹਦੀ ਛੇਤੀ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਮੁੰਡਿਆਂ ਨੂੰ ਮਾਰਦੇ, ਉਹਨਾਂ ਨੂੰ ਸਟਾਰ ਰੱਖਦੇ ਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ, ਸਾਡੇ ਲੀਡਰਾਂ ਦੇ ਪਿੱਠ ਦਰਦ ਲਾਉਂਦੇ ਆ। ਆ ਜਿਹੜੇ ਹੁਣ ਜਿਹੜੇ ਅਸਲੀ ਕਾਤਲਾਂ ਨੂੰ ਫੜਨ ਦੀ ਬਜਾਏ ਉਹਦਾ ਮੋਰਚ ਹੋਇਆ, ਉਹਨਾਂ ਨੂੰ ਛੁਪਾਉਣ ਵਾਸਤੇ ਉਹ ਨਜਾਇਜ਼ ਮੁੰਡੇ ਮਾਰੇ ਗਏ, ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਪੁਲਿਸ ਨੂੰ ਸ਼ਾਬਾਸ਼ ਦੇ ਰਹੇ ਆ ਕਿ ਤੁਸੀਂ ਬਹੁਤ ਵਧੀਆ ਜੀ।